ਅੱਜ ਵੀਹ ਸਾਲ ਬਾਅਦ ਅ, ਪ੍ਰਧਾਨ ਮੰਤਰੀ ਪਟਿਆਲਾ ਪਹੁੰਚੇ ਨੇ ਤੇ ਕਿਸ ਤਰ੍ਹਾਂ ਰਿਹਾ ਅੱਜ ਦਾ ਜੋ ਦ੍ਰਿਸ਼ ਸੀ ਸਾਰਾ, ਕਿਵੇਂ ਲੱਗਾ ਤੁਹਾਨੂੰ?
ਇੱਥੋਂ ਦਾ ਇਕੱਠ ਤੇ ਮਾਹੌਲ ਦੇਖ ਕੇ ਤੇ ਪ੍ਰਧਾਨ ਮੰਤਰੀ ਦਾ ਭਾਸ਼ਣ ਸੁਣ ਕੇ ਅਸੀਂ ਹੁਣ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਇੱਕ ਨੰਬਰ ਆਊ। ਰੈਲੀ ਨਹੀਂ, ਕਰੇਲਾ ਬਣ ਗਿਆ। ਤਾਂ ਜਦੋਂ ਰੇਲਾ ਬਣ ਗਿਆ, ਸਾਰੇ ਲੋਕ ਖੁਸ਼ ਸੀ। ਜਦੋਂ ਖੁਸ਼ ਹੈ ਤੇ ਸਾਰਾ ਪਰਿਵਾਰ ਇਕੱਠਾ ਹੋ ਗਿਆ। ਪਟਿਆਲਾ ਮੈਂਬਰ ਪਾਰਲੀਮੈਂਟ ਅਸੀਂ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹਾਂ, ਪਰ ਜੋ ਅੱਜ ਮਾਹੌਲ ਦੇਖਿਆ, ਇਹਦੇ ਨਾਲ ਸਾਡੀ ਜਿੱਤ ਯਕੀਨੀ ਹੈ। ਤੇ ਕੱਲ ਨੂੰ ਗੁਰਦਾਸਪੁਰ ਤੇ ਜੋ ਜਲੰਧਰ ਦੇ ਵਿੱਚ ਹੋਣਾ, ਉਹ ਇਦੋਂ ਵੀ ਭਾਰੀ ਇਕੱਠ ਹੋਣਾ। ਜੋ ਉਹਨਾਂ ਨੇ ਅੱਜ ਰਸਤੇ ਰੋਕੇ ਆ, ਉਹਨਾਂ ਨੂੰ ਐਸਾ ਨਹੀਂ ਸੀ ਕਰਨਾ ਚਾਹੀਦਾ। ਸਾਨੂੰ ਤਾਂ ਹੈਰਾਨ ਕਰਨਾ ਹੀ ਕਰਨਾ, ਨਾਲ ਜੋ ਪਬਲਿਕ ਨੂੰ ਹੈਰਾਨ ਕਰਦੇ ਆ ਨਾ, ਉਹ ਇੱਕ ਲੋਕਾਂ 'ਚ ਉਹਨਾਂ ਦਾ ਉਹਨਾਂ ਵਾਸਤੇ ਵੀ ਅੱਛਾ ਸੰਦੇਸ਼ ਨਹੀਂ ਜਾਂਦਾ।
ਸਾਰੇ ਪੰਜਾਬ ਦੇ ਵਿੱਚ ਬੀਜੇਪੀ ਦੀ ਅੱਜ ਹੀ ਜਿੱਤ ਹੋ ਗਈ ਆ। ਮੋਦੀ ਜੀ ਦੀ ਅੱਜ ਪਹਿਲੀ ਫਸਟ ਰੈਲੀ ਸੀਗੀ ਪਟਿਆਲਾ ਦੇ ਵਿੱਚ।
ਮਹਿਲਾਵਾਂ ਵੱਲੋਂ ਕਿੱਦਾਂ ਦੀ ਸਪੋਰਟ ਮਿਲੀ?
ਮਹਿਲਾਵਾਂ ਵੱਲੋਂ ਵੀ ਬਹੁਤ ਹੱਦ ਤੱਕ ਮਹਿਲਾਵਾਂ ਆਈਆਂ ਆ, ਬੱਸਾਂ ਭਰ ਭਰ ਕੇ ਆਈਆਂ ਆ। ਜੋ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੀਤੇ ਆ, ਆਪਾਂ ਉਹਨਾਂ ਸਭ ਨੂੰ ਸਲੂਟ ਕਰਦੇ ਆ।
ਜਿੰਨੀਆਂ ਓਪੋਜੀਸ਼ਨ ਪਾਰਟੀਆਂ ਨੇ ਪੰਜਾਬ ਦੀਆਂ, ਉਹਨਾਂ ਅੱਜ ਘਬਰਾ ਗਈਆਂ ਹੋਣਗੀਆਂ, ਕਾਂਗਰਸ ਵੀ, ਆਮ ਆਦਮੀ ਪਾਰਟੀ ਵੀ। ਬਥੇਰਾ ਰੋਕਿਆ ਗਿਆ, ਜਿੰਨੇ ਵਰਕਰ ਅੰਦਰ ਬੈਠੇ ਸੀ ਓਨੇ ਹੀ ਬਾਹਰ ਫਿਰ ਰਹੇ ਸੀਗੇ। ਸਾਨੂੰ ਵੀ ਉਰੇ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿਓ, ਅਸੀਂ ਜਿਵੇਂ ਦੂਸਰੇ ਹਰਿਆਣਾ ਲਾ ਲਓ, ਹਿਮਾਚਲ ਲਾ ਲਓ, ਜੋ ਸੂਬਿਆਂ ਦਾ ਉਹਨਾਂ ਦਾ ਵਿਕਾਸ ਕੀਤਾ, ਇਸੇ ਤਰੀਕੇ ਪੰਜਾਬ ਦਾ ਵਿਕਾਸ ਕਰਾਂਗੇ। ਅਰਵਿੰਦ ਖੰਨਾ ਜੀ ਵੱਲੋਂ ਸਪੈਸ਼ਲ ਕਿਹਾ ਗਿਆ ਕਿ ਇੱਕ ਵਾਰ ਤੁਸੀਂ ਮੈਨੂੰ ਮੌਕਾ ਦਿਓ ਕਿ ਮੈਂ ਜੋ ਇੰਡਸਟਰੀ ਆ ਪੰਜਾਬ ਦੇ ਵਿੱਚ, ਜੋ ਸੰਗਰੂਰ ਦੀ ਬੇਰੁਜ਼ਗਾਰੀ ਆ, ਮੈਂ ਸਭ ਦੂਰ ਕਰੂੰਗਾ।
Public Guardian News ਤੁਸੀਂ ਵੇਖ ਰਹੇ ਹੋ, ਮੈਂ ਪ੍ਰਦੀਪ ਧੀਮਾਨ ਤੇ ਇਸ ਵੇਲੇ ਅਸੀਂ ਪਟਿਆਲਾ ਦੇ ਵਿੱਚ ਖੜੇ ਹਾਂ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਨੇ ਤੇ ਉਹਨਾਂ ਦਾ ਉਹਨਾਂ ਨੇ ਅੱਜ ਪਟਿਆਲਾ ਲੋਕ ਸਭਾ ਹਲਕੇ ਦੇ ਜੋ ਉਮੀਦਵਾਰ ਔਰ ਇਸੇ ਦੇ ਨਾਲ ਪਟਿਆਲਾ ਹਲਕੇ ਦੇ ਜੋ ਲੋਕ ਨੇ ਉਹਨਾਂ ਨੂੰ ਸੰਬੋਧਨ ਕੀਤਾ ਹੈ। ਇਸੇ ਦੇ ਨਾਲ ਦੂਰੋਂ ਦੂਰੋਂ ਭਾਜਪਾ ਪਾਰਟੀ ਦੇ ਵਰਕਰ ਔਰ ਭਾਜਪਾ ਪਾਰਟੀ ਦੇ ਅਹੁਦੇਦਾਰ ਜੋ ਲੋਕ ਨੇ ਉਹ ਆਏ ਹੋਏ ਨੇ। ਸਾਡੇ ਨਾਲ ਇਸ ਵੇਲੇ ਭਾਜਪਾ ਕਿਸਾਨ ਮੋਰਚਾ ਦੇ ਪ੍ਰਧਾਨ ਦਰਸ਼ਨ ਸਿੰਘ ਨੈਨੇਵਾਲ ਮੌਜੂਦ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਰਿਹਾ ਅੱਜ ਦਾ ਪ੍ਰੋਗਰਾਮ ਔਰ ਅੱਜ ਕਿੰਨੀਆਂ ਕੁ ਉਮੀਦਾਂ ਤੇ ਖਰੇ ਉਤਰੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਬਹੁਤ ਬਹੁਤ ਸਵਾਗਤ ਹੈ ਨੈਨੇਵਾਲ।
ਸਭ ਨੂੰ ਪਹਿਲਾਂ Public Guardian ਦਾ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਸੀਂ ਸਾਨੂੰ ਅੱਜ ਰੈਲੀ ਨੂੰ ਕਵਰ ਕਰ ਰਹੇ ਹੋ ਤੇ ਤੁਹਾਡਾ ਧੰਨਵਾਦ।
ਅੱਛਾ, ਅੱਜ ਵੀਹ ਸਾਲ ਬਾਅਦ ਪ੍ਰਧਾਨ ਮੰਤਰੀ ਪਟਿਆਲਾ ਪਹੁੰਚੇ ਨੇ ਤੇ ਕਿਸ ਤਰ੍ਹਾਂ ਰਿਹਾ ਅੱਜ ਦਾ ਜੋ ਦ੍ਰਿਸ਼ ਸੀ ਸਾਰਾ, ਕਿਵੇਂ ਲੱਗਾ ਤੁਹਾਨੂੰ?
ਲੋਕਾਂ ਦਾ ਹਜੂਮ ਜਿਸ ਤਰ੍ਹਾਂ ਬਹੀਰਾ ਘੱਤ ਕੇ ਆਇਆ, ਉਸ ਨਾਲ ਸਾਡੇ ਤੇ ਸਾਡੇ ਪਾਰਟੀ ਦੇ ਵਰਕਰਾਂ ਦੇ ਤੇ ਸਾਡੇ ਕੈਂਡੀਡੇਟ ਹੈ ਜੋ ਵੀ ਇੱਥੇ ਨੇੜੇ ਸੰਗਰੂਰ ਹੈ ਜਾਂ ਫਤਿਹਗੜ੍ਹ ਸਾਹਿਬ ਹੈ, ਤੋਂ ਆਪਣੇ ਬਠਿੰਡੇ ਤੋਂ ਹੰਸਰਾਜ ਵੀ, ਆਪਣੇ ਫਰੀਦਕੋਟ ਤੋਂ ਕਾਫੀ ਸਾਡੇ ਕੈਂਡੀਡੇਟ ਵੀ ਆਏ, ਜਿਨ੍ਹਾਂ ਨੇ ਇੱਥੋਂ ਦਾ ਇਕੱਠ ਤੇ ਮਾਹੌਲ ਦੇਖ ਕੇ ਤੇ ਪ੍ਰਧਾਨ ਮੰਤਰੀ ਦਾ ਭਾਸ਼ਣ ਸੁਣ ਕੇ ਉਹਨਾਂ ਦੇ ਹੌਸਲੇ ਤਾਂ ਬੁਲੰਦ ਹੋਣੇ ਹੋਣੇ ਸੀ, ਨਾਲ ਸਾਡੇ ਵਰਕਰਾਂ 'ਚ ਉਤਸ਼ਾਹ ਆ ਗਿਆ। ਅਸੀਂ ਹੁਣ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਇੱਕ ਨੰਬਰ ਆਊਗੀ।
ਅੱਛਾ, ਕਦੇ ਪਟਿਆਲਾ ਕਾਂਗਰਸ ਦਾ ਗੜ੍ਹ ਹੁੰਦਾ ਸੀ, ਇੱਕਦਮ ਪਲਟੀ ਵੱਜਦੀ ਹੈ ਤੇ ਮਹਾਰਾਣੀ ਪ੍ਰਨੀਤ ਕੌਰ ਭਾਜਪਾ ਦੇ ਵਿੱਚ ਆ ਜਾਂਦੇ ਨੇ। ਅੱਜ ਆਪਣਾ ਆਪਣਾ ਲੱਗਿਆ ਭਾਜਪਾ ਵਰਕਰਾਂ ਨੂੰ ਪਟਿਆਲਾ?
ਜਦੋਂ ਸਾਰੇ ਹੁਣ ਇਕੱਠੇ ਹੋਏ ਹੁਣ ਆਪਣਾ ਆਪਣਾ ਲੱਗਿਆ। ਜਦੋਂ ਸਾਰੇ ਇੱਕ ਇਕਜੁੱਟ ਹੋ ਕੇ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਰੈਲੀ ਦੇ ਰੂਪ ਦੇ ਵਿੱਚ, ਰੈਲੀ ਨਹੀਂ ਕਰੇਲਾ ਬਣ ਗਿਆ, ਤਾਂ ਜਦੋਂ ਰੇਲਾ ਬਣ ਗਿਆ ਸਾਰੇ ਲੋਕ ਖੁਸ਼ ਸੀ। ਜਦੋਂ ਖੁਸ਼ ਹੈ ਤੇ ਸਾਰਾ ਪਰਿਵਾਰ ਇਕੱਠਾ ਹੋ ਗਿਆ। ਹੁਣ ਕਾਂਗਰਸ ਮੁਕਤ ਇੱਥੋਂ ਪਟਿਆਲਾ ਮੁਕਤ, ਕਾਂਗਰਸ ਮੁਕਤ ਹੋ ਗਿਆ।
ਜੀ। ਅੱਛਾ, ਮਾਲਵੇ ਦੇ ਵਿੱਚ ਤਾਂ ਸ਼ੁਰੂਆਤ ਹੋ ਗਈ ਹੈ, ਕੱਲ ਨੂੰ ਗੁਰਦਾਸਪੁਰ ਤੇ ਜਲੰਧਰ ਦੇ ਵਿੱਚ ਵੀ ਹੈ, ਕੀ ਉਮੀਦ ਹੈ ਕਿ ਉੱਥੇ ਕਿਦਾਂ ਦਾ ਰਿਸਪੌਂਸ ਮਿਲੇਗਾ?
ਉੱਥੇ ਇਸ ਤੋਂ ਵੀ ਵਧੀਆ ਮਿਲੂਗਾ, ਕਿਉਂਕਿ ਉਹ ਲੋ ਸੀਟਾਂ ਤੇ ਪਹਿਲਾਂ ਅਸੀਂ ਇਲੈਕਸ਼ਨਾਂ ਲੜਦੇ ਰਹੇ ਹਾਂ। ਪਟਿਆਲਾ ਮੈਂਬਰ ਪਾਰਲੀਮੈਂਟ ਅਸੀਂ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹਾਂ, ਪਰ ਜੋ ਅੱਜ ਮਾਹੌਲ ਦੇਖਿਆ ਇਹਦੇ ਨਾਲ ਸਾਡੀ ਜਿੱਤ ਯਕੀਨੀ ਹੈ। ਤੇ ਕੱਲ ਨੂੰ ਗੁਰਦਾਸਪੁਰ ਤੇ ਜੋ ਜਲੰਧਰ ਦੇ ਵਿੱਚ ਹੋਣਾ ਉਹ ਇਦੋਂ ਵੀ ਭਾਰੀ ਇਕੱਠ ਹੋਣਾ, ਜਿਹਦੇ ਨਾਲ ਸਾਰੀਆਂ ਵਿਰੋਧੀ ਪਾਰਟੀਆਂ ਦੇ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਭਾਰਤੀ ਜਨਤਾ ਪਾਰਟੀ ਦਾ ਪੰਜਾਬ 'ਚ ਕਿੰਨਾ ਵਜੂਦ ਹੈ।
ਅੱਛਾ, ਕਿਸਾਨਾਂ ਵੱਲੋਂ ਕਿਦਾਂ ਦਾ ਰਿਸਪੌਂਸ ਰਿਹਾ ਅੱਜ? ਤੁਸੀਂ ਕਿਸਾਨ ਮੋਰਚਾ ਦੇ ਪ੍ਰਧਾਨ ਹੋ।
ਸਾਡੇ ਹਰ ਜ਼ਿਲ੍ਹੇ ਦੇ ਤਕਰੀਬਨ ਹਰ ਜ਼ਿਲ੍ਹੇ ਦੇ ਵਿੱਚ ਜਿਹੜੀ ਸਾਡੀ ਟੀਮ ਹੈ, ਸਾਡੀ ਸਟੇਟ ਦੀ ਟੀਮ ਹੈ, ਸਾਰੇ ਵਰਕਰਾਂ ਨੇ ਇੱਥੇ ਵੱਧ ਚੜ੍ਹ ਕੇ ਹਿੱਸਾ ਲਿਆ। ਔਰ ਕਿਸਾਨ ਯੂਨੀਅਨ ਨੂੰ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਜੋ ਉਹਨਾਂ ਨੇ ਅੱਜ ਰਸਤੇ ਰੋਕੇ ਹੈ ਉਹਨਾਂ ਨੂੰ ਐਸਾ ਨਹੀਂ ਸੀ ਕਰਨਾ ਚਾਹੀਦਾ। ਜੇ ਉਹਨਾਂ ਨੇ ਗੱਲ ਕਰਨੀ ਸੀ ਤਾਂ ਆਪਣਾ ਪੰਜ ਮੈਂਬਰੀ ਵਫਦ ਭੇਜਦੇ, ਸਾਡੇ ਨਾਲ ਬਹਿ ਕੇ ਗੱਲਬਾਤ ਕਰਦੇ, ਗੱਲਬਾਤ ਦੇ ਰਾਹ ਕੱਢਣ, ਨਾ ਕਿ ਜਿਸ ਤਰ੍ਹਾਂ ਰਸਤਾ ਰੋਕ ਕੇ ਸਾਨੂੰ ਤਾਂ ਹੈਰਾਨ ਕਰਨਾ ਹੀ ਕਰਨਾ, ਨਾਲ ਜੋ ਪਬਲਿਕ ਨੂੰ ਹੈਰਾਨ ਕਰਦੇ ਆ ਨਾ, ਉਹ ਇੱਕ ਲੋਕਾਂ 'ਚ ਉਹਨਾਂ ਦਾ ਉਹਨਾਂ ਵਾਸਤੇ ਵੀ ਅੱਛਾ ਸੰਦੇਸ਼ ਨਹੀਂ ਜਾਂਦਾ। ਇਸ ਲਈ ਅਸੀਂ ਸਮਾਜਿਕ ਜਿਹੜਾ ਸਾਡਾ ਤਾਣਾ ਬਾਣਾ ਉਹਦੇ 'ਚ ਖਲਾਰ ਪੈਦਾ ਹੁੰਦਾ। ਇਹ ਜਿਹੜੇ ਧਰਨੇ ਪ੍ਰਦਰਸ਼ਨ ਹੈ ਇਹ ਹੋਣੇ ਚਾਹੀਦੇ ਆ, ਪਰ ਐ ਕਿਸੇ ਨੂੰ ਰਸਤੇ 'ਚ ਰੋਕ ਕੇ ਹੈਰਾਨ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਕੇ, ਗਰਮੀਆਂ 'ਤੇ ਬੱਚੇ ਮਰੀਜ਼ ਲੰਘ ਰਹੇ ਆ, ਲੋਕ ਪਰੇਸ਼ਾਨ ਹੋ ਰਹੇ ਆ, ਇਹ ਨਹੀਂ ਹੋਣਾ ਚਾਹੀਦਾ। ਮੈਂ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਬੇਨਤੀ ਕਰਦਾ ਕਿ ਉਹ ਇਦਾਂ ਦੀ ਹੁੱਲੜਬਾਜ਼ੀ ਨਾ ਕਰਨ।
ਜੀ, ਤਾਂ ਬਿਲਕੁਲ ਟੇਬਲ ਟਾਕ ਹੋਣੀ ਚਾਹੀਦੀ ਹੈ। ਸਾਡੇ ਨਾਲ ਇਸ ਵੇਲੇ ਪੰਜਾਬ ਮਹਿਲਾ ਮੋਰਚਾ ਦੇ ਸਟੇਟ ਐਗਜ਼ੀਕਿਊਟਿਵ Brijinder kaur rai ਵੀ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਮ, ਕਿੱਦਾਂ ਰਿਹਾ ਅੱਜ ਦਾ ਜੋ ਪ੍ਰੋਗਰਾਮ ਸੀ?
ਪ੍ਰਦੀਪ, ਅੱਜ ਦਾ ਪ੍ਰੋਗਰਾਮ ਐਕਸਲੈਂਟ, ਐਕਸਲੈਂਟ, ਐਕਸਲੈਂਟ। ਤੇ ਜਿੱਦਾਂ ਦਾ ਅੱਜ ਹਜੂਮ ਦੇਖਿਆ ਪਬਲਿਕ ਦਾ, ਲੋਕਾਂ ਦਾ, ਤੇ ਦੇਖ ਕੇ ਇਹ ਲੱਗਦਾ ਆ ਕਿ ਸਾਰੇ ਪੰਜਾਬ ਦੇ ਵਿੱਚ ਬੀਜੇਪੀ ਦੀ ਅੱਜ ਹੀ ਜਿੱਤ ਹੋ ਗਈ ਆ। ਮੋਦੀ ਜੀ ਦੀ ਅੱਜ ਪਹਿਲੀ ਫਸਟ ਰੈਲੀ ਸੀਗੀ ਪਟਿਆਲਾ ਦੇ ਵਿੱਚ, ਤੇ ਜੋ ਇੱਕ ਸਕਸੈਸ ਅੱਜ ਦੇਖਣ ਨੂੰ ਮਿਲਿਆ ਆ, ਤਾਂ ਮੈਨੂੰ ਤਾਂ ਲੱਗਦਾ ਆ ਕਿ ਜਿੱਦਾਂ ਸਾਡੇ ਡੈਨੇਵਾਲ ਜੀ ਨੇ ਕਿਹਾ ਆ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਕੱਢਾਂਗੇ, ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਜਿੰਨਾ ਕੁ ਪਿਆਰ ਮੋਦੀ ਜੀ ਨੂੰ ਅੱਜ ਪਬਲਿਕ ਨੇ ਦਿਖਾ ਲਿਆ ਆ, ਆਪਣਾ ਬੱਸਾਂ ਭਰ ਭਰ ਕੇ ਆਏ ਆ, ਭਾਵੇਂ ਅੜਚਣਾ ਬਹੁਤ ਸੀ ਅੱਜ।
ਮਹਿਲਾਵਾਂ ਵੱਲੋਂ ਕਿੱਦਾਂ ਦੀ ਸਪੋਰਟ ਮਿਲੀ?
ਮਹਿਲਾਵਾਂ ਵੱਲੋਂ ਵੀ ਬਹੁਤ ਹੱਦ ਤੱਕ ਮਹਿਲਾਵਾਂ ਆਈਆਂ ਆ, ਬੱਸਾਂ ਭਰ ਭਰ ਕੇ ਆਈਆਂ ਆ। ਤੇ ਕਿਉਂਕਿ ਮੈਂ ਇੱਕ ਖੁਦ ਮਹਿਲਾ ਆ, ਤੇ ਆਪਾਂ ਤਾਂ ਸਵੇਰ ਦੇ ਚਾਲੇ ਪਾਏ ਸੀਗੇ, ਰਾਹ ਦੇ ਵਿੱਚ ਜੋ ਅੜਚਣਾ ਵੀ ਆਈਆਂ ਆ ਉਹਨਾਂ ਨੂੰ ਦੇਖ ਕੇ, ਉਹਨਾਂ ਨੂੰ ਸਹਿ ਕੇ, ਫਿਰ ਵੀ ਜਿੱਦਾਂ ਜੋ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੀਤੇ ਆ, ਆਪਾਂ ਉਹਨਾਂ ਸਭ ਨੂੰ ਸਲੂਟ ਕਰਦੇ ਆ ਕਿ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਜਿਹੜੀ ਇੱਕ ਸਿਕਿਉਰਿਟੀ ਉਹਨਾਂ ਨੇ ਬਰਕਰਾਰ ਰੱਖੀ ਆ, ਤੇ ਉਹਨਾਂ ਨੂੰ ਸਲੂਟ ਬਣਦਾ ਆ। ਤੇ ਬਹੁਤ ਹੀ ਵਧੀਆ ਰਿਸਪੌਂਸ ਆ ਅੱਜ ਦੇ ਇਸ ਰੈਲੀ ਦਾ।
ਤਾਂ ਸਾਡੇ ਨਾਲ ਸੁਨੀਲ ਗੋਇਲ ਜੀ ਨੇ ਸਟੇਟ ਕਾਰਿਆਕਰਣੀ ਤੋਂ, ਯਾਨੀ ਕਿ ਸਟੇਟ ਐਗਜ਼ੀਕਿਊਟਿਵ ਨੇ। ਆਓ ਇਹਨਾਂ ਦੇ ਨਾਲ ਗੱਲਬਾਤ ਕਰ ਦਿੰਦੇ ਆ ਬੀਜੇਪੀ ਤੋਂ। ਜਨਾਬ, ਹਰ ਹਲਕੇ ਦੀਆਂ ਕੁਝ ਲੋੜਾਂ ਹੁੰਦੀਆਂ, ਕੁਝ ਜ਼ਰੂਰਤਾਂ ਹੁੰਦੀਆਂ। ਤੁਹਾਡੇ ਹਲਕੇ ਦੀਆਂ ਮੁੱਖ ਲੋੜਾਂ ਤੁਹਾਨੂੰ ਕੀ ਲੱਗਦੀਆਂ ਜਿਹੜੀਆਂ ਮੈਂਬਰ ਪਾਰਲੀਮੈਂਟ ਤੁਸੀਂ ਪੂਰੀਆਂ ਕਰਾਉਣੀਆਂ?
ਅੱਜ ਜੋ ਵੀ ਮੁੱਦੇ ਪੰਜਾਬ ਦੇ ਨੇ, ਜਿਵੇਂ ਅੱਜ ਪ੍ਰਧਾਨ ਮੰਤਰੀ ਜੀ ਨੂੰ ਦੇਖ ਕੇ, ਮੈਂ ਤਾਂ ਪਹਿਲਾਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿੰਨੀਆਂ ਓਪੋਜੀਸ਼ਨ ਪਾਰਟੀਆਂ ਨੇ ਪੰਜਾਬ ਦੀਆਂ, ਉਹਨਾਂ ਅੱਜ ਘਬਰਾ ਗਈਆਂ ਹੋਣਗੀਆਂ, ਕਾਂਗਰਸ ਵੀ, ਆਮ ਆਦਮੀ ਪਾਰਟੀ ਵੀ, ਕਿ ਇੰਨਾ ਇਕੱਠ ਦੇਖ ਕੇ ਬਥੇਰਾ ਰੋਕਿਆ ਗਿਆ, ਜਿੰਨੇ ਵਰਕਰ ਅੰਦਰ ਬੈਠੇ ਸੀ ਉਨੇ ਹੀ ਬਾਹਰ ਫਿਰ ਰਹੇ ਸੀਗੇ। ਮੈਨੂੰ ਇਹ ਲੱਗ ਰਿਹਾ ਕਿ ਇਸ ਵਾਰ ਅਸੀਂ ਮਾਲਵੇ ਦੇ ਵਿੱਚੋਂ ਜੋ ਪੋਜੀਸ਼ਨ ਪਾਰਟੀ ਨੇ ਬਣਾਉਣੀ ਆ, ਰਾਮ ਮੰਦਿਰ ਦੇ, ਭਗਵਾਨ ਰਾਮ ਦਾ ਜਾਂ ਜੋ ਜੋ ਕੰਮ ਕੀਤੇ ਨੇ, ਇੱਕ ਵਾਰੀ ਅਸੀਂ ਤਾਂ ਜਨਤਾ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਨਾਲ ਦੇ ਸੂਬੇ ਦੇਖੋ ਕਿੰਨਾ ਕੰਮ ਕੀਤਾ ਭਾਜਪਾ ਨੇ, ਇੱਕ ਵਾਰ ਸਾਨੂੰ ਵੀ ਉਰੇ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿਓ। ਅਸੀਂ ਜਿਵੇਂ ਦੂਸਰੇ ਹਰਿਆਣਾ ਲਾ ਲਓ, ਹਿਮਾਚਲ ਲਾ ਲਓ, ਜੋ ਸੂਬਿਆਂ ਦਾ ਉਹਨਾਂ ਦਾ ਵਿਕਾਸ ਕੀਤਾ, ਇਸੇ ਤਰੀਕੇ ਪੰਜਾਬ ਦਾ ਵਿਕਾਸ ਕਰਾਂਗੇ। ਜਿਵੇਂ ਅੱਜ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ ਰੈਲੀ ਦੇ ਵਿੱਚ, ਅਬ ਕੀ ਬਾਰ ਮੋਦੀ ਸਰਕਾਰ, ਇਹ ਸਾਨੂੰ ਲੱਗਦਾ ਕਿ ਫਤਿਹ ਆ ਕਿਲਾ।
ਜੀ। ਅੱਛਾ, ਲੱਗਦਾ ਕਿ ਤੁਹਾਡੇ ਹਲਕੇ ਦੇ ਵਿੱਚ ਇੰਡਸਟਰੀ ਨੂੰ ਲੈ ਕੇ, ਰੋਜ਼ਗਾਰ ਨੂੰ ਲੈ ਕੇ, ਹੈਲਥ ਨੂੰ ਲੈ ਕੇ ਵੱਡੇ ਕਦਮ ਜੋ ਆ ਚੁੱਕੇ ਜਾਣਗੇ?
ਪਹਿਲਾਂ ਵੀ ਸਾਡੀ ਦਾ ਸੰਗਰੂਰ ਤੋਂ ਪਹਿਲਾਂ ਵੀ ਆਪਣੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਦੋ ਹਜ਼ਾਰ ਚੌਦਾਂ ਦੇ ਵਿੱਚ ਸਰਕਾਰ ਬਣੀ ਸੀ, ਉਦੋਂ ਸੰਗਰੂਰ ਪੀਜੀਆਈ ਦਾ, ਹੈਲਥ ਦਾ, ਸੜਕਾਂ ਦਾ, ਸਾਡੇ ਸ਼ਹਿਰ ਦਾ ਇੰਨਾ ਵਿਕਾਸ ਹੋਇਆ, ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਬਦੌਲਤ ਆ। ਜੇ ਅਸੀਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਜਿਤਾ ਕੇ ਭੇਜਦੇ ਹਾਂ ਤਾਂ ਸਾਨੂੰ ਇਹ ਲੱਗਦਾ ਸੰਗਰੂਰ ਦੇ ਵਿੱਚ ਇੰਡਸਟਰੀ, ਅਰਵਿੰਦ ਖੰਨਾ ਜੀ ਵੱਲੋਂ ਸਪੈਸ਼ਲ ਕਿਹਾ ਗਿਆ ਕਿ ਇੱਕ ਵਾਰ ਤੁਸੀਂ ਮੈਨੂੰ ਮੌਕਾ ਦਿਓ ਕਿ ਮੈਂ ਜੋ ਇੰਡਸਟਰੀ ਆ ਪੰਜਾਬ ਦੇ ਵਿੱਚ, ਜੋ ਸੰਗਰੂਰ ਦੀ ਬੇਰੁਜ਼ਗਾਰੀ ਆ, ਮੈਂ ਸਭ ਦੂਰ ਕਰੂੰਗਾ ਜੀ।
ਅੱਛਾ, ਟੱਕਰ ਕਿਹਦੀ ਵੇਖ ਰਹੇ ਹੋ ਇਸ ਵੇਲੇ ਸਿਆਸੀ ਮੈਦਾਨ ਦੇ ਵਿੱਚ, ਸੰਗਰੂਰ ਦੇ ਸਿਆਸੀ ਮੈਦਾਨ 'ਚ ਟੱਕਰ ਕਿਹਦੀ ਵੇਖਦੇ ਹੋ? ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡੀ ਤਾਂ ਰਾਜਧਾਨੀ ਹੈ ਸੰਗਰੂਰ, ਸਾਡਾ ਗੜ੍ਹ ਹੈ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਵੱਡੇ ਨੇਤਾ ਨੂੰ ਉੱਥੋਂ ਮੌਕਾ ਦਿੱਤਾ, ਹਾਲਾਂਕਿ ਪਹਿਲਾਂ ਢੀਂਡਸਾ ਸਾਹਿਬ ਦਾ ਨਾਮ ਆ ਰਿਹਾ ਸੀ ਪਰ ਝੁੰਦਾ ਸਾਹਿਬ ਨੂੰ ਮੌਕਾ ਦਿੱਤਾ ਗਿਆ। ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਤੋਂ ਜੋ ਨੇ ਮੀਤ ਹੇਅਰ ਨੇ, ਤਾਂ ਟੱਕਰ ਕਿਹਦੇ ਨਾਲ ਵੇਖਦੇ ਹੋ? ਸੁਖਪਾਲ ਖਹਿਰਾ ਸਾਹਿਬ ਨਾਲ ਦੇਖਦੇ ਹੋ, ਝੁੰਦਾ ਸਾਹਿਬ ਨਾਲ ਵੇਖਦੇ ਹੋ ਕਿ ਮੀਤ ਹੇਅਰ ਸਾਹਿਬ ਨਾਲ ਵੇਖਦੇ ਹੋ?
ਸਾਨੂੰ ਤਾਂ ਇਹਨਾਂ ਦੇ ਵਿੱਚੋਂ ਕੁਝ ਪਤਾ ਹੀ ਨਹੀਂ ਲੱਗ ਰਿਹਾ ਕਿ ਟੱਕਰ। ਸਾਨੂੰ ਤਾਂ ਜਿੱਥੇ ਵੀ ਜਾਂਦੇ ਆ, ਬਾਜ਼ਾਰਾਂ ਦੇ ਵਿੱਚ ਜਾਂਦੇ ਆ, ਸ਼ਹਿਰ ਦੇ ਵਿੱਚ ਜਾਂਦੇ ਆ, ਕੱਲ੍ਹ ਲਹਿਰੇ ਕੀਤੀ ਆ, ਉੱਥੇ ਓਨਲੀ ਮੋਦੀ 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 ਹੋ ਰਿਹਾ ਸੀਗਾ। ਕੋਈ ਕਹੀ ਜਾਂਦਾ ਸਾਡੀ ਭਾ ਅਰਵਿੰਦ ਖੰਨੇ ਦੀ ਟੱਕਰ ਮਾਨ ਨਾਲ ਆ, ਕੋਈ ਕਹਿੰਦਾ ਮੀਤ ਹੇਰ ਨਾਲ ਆ, ਕੋਈ ਖਹਿਰਾ ਸਾਹਿਬ ਨੂੰ ਕਹਿ ਰਿਹਾ। ਪਰ ਇੱਕ ਗੱਲ ਜ਼ਰੂਰ ਕਹਿ ਰਹੇ ਨੇ ਕਿ ਸਾਡੀ ਟੱਕਰ ਅਰਵਿੰਦ ਖੰਨੇ ਨਾਲ, ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਸ਼੍ਰੀ ਅਰਵਿੰਦ ਖੰਨਾ ਜੀ ਨਾਲ ਆ। ਮੋਦੀ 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 ਕਰਦੇ ਨੇ ਸਾਰੇ।
ਜੀ। ਤਾਂ ਬਿਲਕੁਲ ਪਟਿਆਲਾ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜੋ ਮਹਾ ਰੈਲੀ ਦੀ ਸ਼ੁਰੂਆਤ ਸੀ ਔਰ ਇਸ ਦੌਰਾਨ ਤੁਸੀਂ ਵੇਖਿਆ ਕਿ ਵੱਡਾ ਇਕੱਠ ਜੋ ਸੀ ਉਹ ਵਰਕਰਾਂ ਦਾ, ਸਪੋਰਟਰਾਂ ਦਾ ਉੱਥੇ ਪਹੁੰਚਿਆ ਸੀ। ਤਾਂ ਹਰ ਮੈਂਬਰ ਪਾਰਲੀਮੈਂਟ ਦੀ ਜ਼ਰੂਰਤ ਦੇ ਅਨੁਸਾਰ ਉਹਨਾਂ ਦਾ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ ਔਰ ਅੱਜ ਪਟਿਆਲਾ ਦੀ ਸਟੇਟ ਚੋਂ ਸਟੇਜ ਤੋਂ ਜੋ ਗਰਜੇ ਨੇ ਪ੍ਰਧਾਨ ਮੰਤਰੀ ਮੋਦੀ, ਤਾਂ ਕਿਤੇ ਨਾ ਕਿਤੇ ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਵੀ ਹੁਣ ਉਹਨਾਂ ਨੂੰ ਲੱਗਦਾ ਹੋਣਾ ਕਿ ਹੋਰ ਐਕਟਿਵ ਹੋਣ ਦਾ ਸਮਾਂ ਆ ਗਿਆ ਹੋਵੇਗਾ। ਬਾਕੀ ਤੁਹਾਡੇ ਕੀ ਵਿਚਾਰ ਨੇ, ਜੋ ਭਾਸ਼ਣ ਜੋ ਹੈ ਜਾਂ ਜੋ ਵਾਅਦੇ ਜੋ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਮੁੱਦਿਆਂ ਦੀ ਗੱਲ ਕੀਤੀ ਹੈ, ਉਹਦੇ ਬਾਰੇ ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਆਪਣੇ ਹਲਕੇ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਸਾਨੂੰ ਦੇਣ ਦੇ ਲਈ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਆਪਣਾ ਨੰਬਰ ਜਾਂ ਇਨਬਾਕਸ ਦੇ ਵਿੱਚ ਆਪਣਾ ਨੰਬਰ ਦੇ ਸਕਦੇ ਹੋ। ਸੋ ਦੋਸਤੋ, ਜਲਦ ਹੋਵੇਗੀ ਮੁਲਾਕਾਤ ਨਵੀਆਂ ਖਬਰਾਂ ਦੇ ਨਾਲ, ਨਵੀਂ ਅਪਡੇਟਸ ਦੇ ਨਾਲ। ਉਦੋਂ ਤੱਕ ਲਈ ਬਣੇ ਰਹੋ ਸਾਡੇ ਨਾਲ ਤੇ ਵੇਖਦੇ ਰਹੋ Public Guardian News.